ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਲਾਬ ਸਿੰਘ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਗੁਰਦੁਆਰੇ ਕਿੱਥੇ ਬਣਦੇ ਨੇ। ਆਓ ਪਹਿਲਾਂ ਵੇਖੀਏ ਉਸ ਦੀ ਵੀਡੀਓ, ਫਿਰ ਉਸ ਤੇ ਕਰਾਂਗੇ ਗੱਲਬਾਤ।
ਜਿੱਥੇ ਮਤਲਬ ਗੁਰੂ ਸਾਹਿਬ ਬੈਠੇ ਹੋਣ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੈਠੇ ਹੋਣ, ਕੀ ਕਵਾਂਗੇ ਆਪਾਂ? ਗੁਰੂ ਦਾ ਘਰ ਹੀ ਕਵਾਂਗੇ ਨਾ, ਤੇ ਗੁਰੂ ਦਾ ਘਰ ਹੀ ਹੈ ਸਾਰਾ, ਸਤਿਗੁਰੂ ਉੱਤੇ ਬਿਰਾਜਮਾਨ ਨੇ। ਸੋ
ਹਾਂਜੀ, ਬਾਬਾ ਗੁਲਾਬ ਸਿੰਘ ਜੀ ਕਹਿ ਰਹੇ ਨੇ ਕਿ ਜਿੱਥੇ ਗੁਰੂ ਸਾਹਿਬ ਬੈਠੇ ਹੋਣ, ਉਹ ਗੁਰੂ ਦਾ ਸਥਾਨ ਹੀ ਹੈ। ਇਹਨਾਂ ਨੂੰ ਅਜੇ ਇਹ ਨਹੀਂ ਪਤਾ ਕਿ ਗੁਰੂ ਦਾ ਸਥਾਨ ਕਿਹੜਾ ਹੁੰਦਾ ਹੈ। ਬਾਬਾ ਗੁਲਾਬ ਸਿੰਘ ਜੀ, ਸੁਣ ਲਓ ਗੁਰੂ ਦਾ ਸਥਾਨ ਕਿਹੜਾ ਹੁੰਦਾ ਹੈ। ਜਿੱਥੇ ਸਾਡੇ ਦਸਾਂ ਗੁਰੂਆਂ ਨੇ ਚਰਨ ਪਾਏ, ਸਾਡੀਆਂ ਦਸਾਂ ਪਾਤਸ਼ਾਹੀਆਂ ਨੇ ਜਿੱਥੇ ਚਰਨ ਪਾਏ, ਉਹਨੂੰ ਗੁਰੂ ਦਾ ਸਥਾਨ ਕਹੀ ਜਾਂਦਾ। ਉੱਥੇ ਗੁਰਦੁਆਰਾ ਸਾਹਿਬ ਬਣਦੇ ਨੇ। ਜਿੱਥੇ ਸਾਡੇ ਯੋਧਿਆਂ ਨੇ, ਸਾਡੇ ਸਿੰਘਾਂ ਸੂਰਮਿਆਂ ਨੇ ਸ਼ਹੀਦੀ ਪਾਈ ਹੈ ਨਾ, ਉੱਥੇ ਗੁਰੂ ਦੇ ਸਥਾਨ ਬਣਦੇ ਨੇ, ਉੱਥੇ ਗੁਰਦੁਆਰਾ ਬਣਦਾ ਹੈ। ਤੁਸੀਂ ਕਹਿ ਰਹੇ ਹੋ ਇਹ ਗੁਰੂ ਦਾ ਸਥਾਨ ਹੈ। ਤੁਸੀਂ ਰਾਜਾ ਸਾਹਿਬ ਨੂੰ ਪੂਜੋ। ਰਾਜਾ ਸਾਹਿਬ ਦਾ ਤਾਂ ਕੋਈ ਸਿੱਖੀ ਨਾਲ ਕੋਈ ਲੈਣਾ ਦੇਣਾ ਹੀ ਕੋਈ ਨਹੀਂ ਸੀ। ਉਹ ਤੇ ਜਿਹੜੀ ਵੀ ਮਰਿਆਦਾ ਵਿੱਚ ਰਹਿੰਦੇ ਸਨ, ਉਹਨਾਂ ਉਸ ਮਰਿਆਦਾ ਵਿੱਚ ਆਪਣੀ ਰਹਿ ਕੇ ਭਗਤੀ ਕੀਤੀ। ਉਹ ਨਿਰਮਲੇ ਸਨ, ਮੌਨੀ ਸਨ ਜਾਂ ਉਹ ਨਾਗੇ ਸਨ, ਜੋ ਵੀ ਹੈ ਸਨ, ਉਹਨਾਂ ਜਿਹੜੀ ਭਗਤੀ ਕੀਤੀ ਹੈ ਜਿਸ ਮਰਿਆਦਾ ਵਿੱਚ ਰਹਿ ਕੇ, ਉਸ ਮਰਿਆਦਾ ਨੂੰ ਤੁਸੀਂ ਫਾਲੋ ਕਰੋ। ਤੁਸੀਂ ਗੁਰਦੁਆਰੇ ਤੋਂ ਕੀ ਲੈਣਾ? ਉਹਨਾਂ ਦਾ ਤਾਂ ਗੁਰਦੁਆਰੇ ਨਾਲ ਕੋਈ ਮਤਲਬ ਹੀ ਨਹੀਂ ਸੀ, ਸਿੱਖੀ ਨਾਲ ਕੋਈ ਮਤਲਬ ਹੀ ਨਹੀਂ ਸੀ। ਫਿਰ ਤੁਸੀਂ ਕਿਉਂ ਇੱਥੇ ਗੁਰੂ ਦਾ ਸਥਾਨ ਕਹਿੰਦੇ ਨੇ, ਜਿੱਥੇ ਗੁਰੂ ਦਾ ਇੱਥੇ ਆਇਆ ਹੀ ਨਹੀਂ ਕੋਈ? ਇਹ ਤਾਂ ਡੇਰਾ ਹੈ, ਇਹ ਤਾਂ ਗੁਰਦੁਆਰਾ ਤੇ ਉਹ ਹੈ ਜਿੱਥੇ ਸਾਡੇ ਗੁਰੂ ਗਏ ਨੇ। ਤੁਹਾਨੂੰ ਪਤਾ ਸਾਰਾ ਹੀ ਹੈ, ਪਰ ਤੁਸੀਂ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਫਸਾ ਲੈਂਦੇ ਹੋ, ਕਿਉਂਕਿ ਤੁਹਾਡਾ ਤਾਂ ਬਿਜ਼ਨਸ ਹੈ। ਤੁਹਾਡੇ ਤੇ ਜਿੰਨੇ ਉੱਥੇ ਅਖੰਡ ਪਾਠ ਜ਼ਿਆਦਾ ਚੱਲਣਗੇ, ਉਨੇ ਤੁਹਾਨੂੰ ਜ਼ਿਆਦਾ ਪੈਸੇ ਹੋਣਗੇ, ਕਿਉਂਕਿ ਤੁਹਾਡਾ ਬਿਜ਼ਨਸ ਚੱਲੇਗਾ। ਜੇ ਅਖੰਡ ਪਾਠ ਚੱਲਣੇ ਬੰਦ ਹੋ ਜਾਣਗੇ ਤੇ ਤੁਹਾਡਾ ਬਿਜ਼ਨਸ ਕਿਵੇਂ ਚੱਲੇਗਾ? ਤੁਹਾਨੂੰ ਤਾਂ ਆਪਣੇ ਬਿਜ਼ਨਸ ਨਾਲ ਮਤਲਬ ਹੈ ਨਾ, ਕਿਉਂਕਿ ਰਾਜਾ ਸਾਹਿਬ ਦਾ ਕੋਈ ਸਿੱਖੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਪਰ ਤੁਸੀਂ ਉੱਥੇ ਮਹਾਰਾਜ ਦੇ ਸਰੂਪ ਰੱਖੇ ਨੇ, ਕਹਿੰਦੇ ਨੇ ਇੱਥੇ ਅਖੰਡ ਪਾਠ ਚੱਲਦੇ ਨੇ। ਕਿਉਂ, ਰਾਜਾ ਸਾਹਿਬ ਇੱਥੇ ਅਖੰਡ ਪਾਠ ਥੋੜ੍ਹਾ ਕਰਦੇ ਸੀ? ਉਹ ਤੇ ਜੋ ਵੀ ਆਪਣੀ ਮਰਿਆਦਾ ਵਿੱਚ ਰਹਿੰਦੇ ਸੀ, ਨਾਗੇ ਸਾਧੂ ਸੀ ਜਾਂ ਮੌਨੀ ਸਨ, ਜੋ ਵੀ ਹੈ ਸੀ, ਉਹ ਆਪਣੀ ਮਰਿਆਦਾ, ਤੁਸੀਂ ਵੀ ਉਹਨਾਂ ਦੀ ਮਰਿਆਦਾ ਵਿੱਚ, ਉਹਨਾਂ ਨੂੰ ਮੰਨਣ ਵਾਲੇ ਹੋ ਤੁਸੀਂ, ਜਿਵੇਂ ਉਹ ਰਹਿੰਦੇ ਸੀ ਉਹਨਾਂ ਦੀ ਮਰਿਆਦਾ ਫਾਲੋ ਕਰੋ। ਤੁਹਾਨੂੰ ਦੂਜੇ ਪਾਸੇ ਜਾਣ ਦੀ ਕੀ ਲੋੜ ਹੈ ਇਸ ਦਾ? ਜੇ ਤੁਸੀਂ ਉਹਨਾਂ ਨੂੰ ਛੱਡ ਕੇ ਉਹਨਾਂ ਦੀ ਜਿਹੜੀ ਮਰਿਆਦਾ ਹੈ, ਜਿਵੇਂ ਉਹ ਰਹਿੰਦੇ ਸੀ, ਜਿਵੇਂ ਉਹ ਭਗਤੀ ਕਰਦੇ ਸੀ, ਉਹਨਾਂ ਨੂੰ ਛੱਡ ਕੇ ਤੁਸੀਂ ਦੂਜੇ ਪਾਸੇ ਜਾ ਰਹੇ ਹੋ ਤੇ ਤੁਸੀਂ ਇਨਸਲਟ ਕਰ ਰਹੇ ਹੋ ਉਹਨਾਂ ਦੀ। ਬਾਬਾ ਗੁਲਾਬ ਸਿੰਘ ਜੀ, ਤੁਸੀਂ ਜਿਵੇਂ ਉਹਨਾਂ ਭਗਤੀ ਕੀਤੀ ਸੀ ਨਾ, ਜਿਹੜੀ ਲਾਈਨ ਵਿੱਚ ਉਹ ਹੈ ਸਨ, ਤੁਸੀਂ ਉਸੇ ਲਾਈਨ ਵਿੱਚ ਰਹਿ ਕੇ ਉਹਨਾਂ ਦੀ ਪੂਜਾ ਕਰੋ। ਤੁਸੀਂ ਉਹਨਾਂ ਦੀ ਲਾਈਨ ਵੀ ਕੱਟ ਕੇ ਦੂਜੇ ਪਾਸੇ ਜਾ ਰਹੇ ਹੋ, ਕਿਉਂਕਿ ਉਹਨਾਂ ਦਾ ਕੋਈ ਸਿੱਖੀ ਨਾਲ ਲੈਣਾ ਦੇਣਾ ਕੋਈ ਨਹੀਂ ਸੀ। ਫਿਰ ਤੁਸੀਂ ਇੱਥੇ ਕਿਉਂ ਗੁਰਦੁਆਰਾ ਸਾਹਿਬ ਕਹਿੰਦੇ ਇੱਥੇ ਗੁਰੂ ਦਾ ਘਰ ਹੈ? ਪਰ ਸਿੱਖੀ ਨਾਲ ਲੈਣਾ ਦੇਣਾ ਤੁਹਾਡਾ ਵੀ ਕੋਈ ਨਹੀਂ।
ਤੁਹਾਡਾ ਵੀ ਕੋਈ ਸਿੱਖੀ ਨਾਲ ਲੈਣਾ ਦੇਣਾ ਨਹੀਂ, ਤੁਹਾਡਾ ਤਾਂ ਇੱਕ ਬਿਜ਼ਨਸ ਹੈ ਨਾ, ਤੁਸੀਂ ਤਾਂ ਆਪਣਾ ਬਿਜ਼ਨਸ ਚਲਾਉਣਾ ਹੈ, ਜਿਵੇਂ ਮਰਜ਼ੀ ਸੈੱਟ ਕਰਕੇ ਬਿਜ਼ਨਸ ਚਲਾਉਣਾ ਹੈ। ਰਾਜਾ ਸਾਹਿਬ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਅਤੇ ਇਹ ਕੋਈ ਗੁਰੂ ਦਾ ਸਥਾਨ ਨਹੀਂ ਹੈ। ਗੁਰੂ ਦਾ ਸਥਾਨ ਕੇਵਲ ਜਿੱਥੇ ਸਾਡੇ ਗੁਰੂਆਂ ਨੇ ਚਰਨ ਪਾਏ, ਸਾਡੇ ਸ਼ਹੀਦ ਸਿੰਘਾਂ ਨੇ ਚਰਨ ਪਾਏ, ਉਹੋ ਹੀ ਗੁਰੂ ਦੇ ਸਥਾਨ ਨੇ, ਹੋਰ ਕੋਈ ਗੁਰੂ ਦਾ ਸਥਾਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।